ਪਾਠ ਚੌਦਵਾਂ, ਜਿਸ ਘਰ ਕਿਤਾਬਾਂ ਵੱਸਣ। ਉਦੇਸ਼: ਕਿਤਾਬਾਂ ਦੀ ਅਹਿਮੀਅਤ ਦੱਸਦੇ ਹੋਏ ਬੱਚਿਆਂ ਨੂੰ ਜ਼ਿੰਦਗੀ ਵਿੱਚ ਕਿਤਾਬਾਂ ਦੀ ਖਾਸ ਜਗ੍ਹਾ ਬਣਾਉਣ ਲਈ ਪ੍ਰੇਰਿਤ ਕਰਨਾ। ਮਨੁੱਖ ਦਾ ਸੱਚਾ ਸਾਥੀ ਕਿਤਾਬਾਂ। ਗਿਆਨ ਦਾ ਦੀਪ ਜਲਾਉਂਦੀਆਂ ਜਾਂਦੀਆਂ, ਦਿਮਾਗ ਵਿੱਚ ਘਰ ਬਣਾਉਂਦੀਆਂ ਜਾਂਦੀਆਂ, ਨਾਂ ਇਹਨਾਂ ਦਾ ਹੈ ਕਿਤਾਬਾਂ। ਵੱਧ ਤੋਂ ਵੱਧ ਪੜ੍ਹੋ ਕਿਤਾਬਾਂ। ਬੱਚਿਓ, ਜੇ ਅਸੀਂ ਧਿਆਨ ਨਾਲ ਸੋਚੀਏ ਤਾਂ ਪਰਮਾਤਮਾ ਨੇ ਸਾਨੂੰ ਇੱਕ ਅਨਮੋਲ ਦਾਤ ਦਿੱਤੀ ਹੈ, ਜ਼ਿੰਦਗੀ। ਇਸ ਨੂੰ ਖੂਬਸੂਰਤ ਬਣਾਉਣਾ ਇਨਸਾਨ ਦੇ ਆਪਣੇ ਹੱਥ ਵਿੱਚ ਹੁੰਦਾ ਹੈ। ਜਿਉਂ-ਜਿਉਂ ਮਨੁੱਖ ਵੱਡਾ ਹੁੰਦਾ ਜਾਂਦਾ ਹੈ, ਉਸ ਨੂੰ ਸਮਝ ਆਉਣੀ ਸ਼ੁਰੂ ਹੁੰਦੀ ਹੈ, ਤਾਂ ਪਹਿਲਾਂ ਉਹ ਸੁਪਨਿਆਂ ਦੀ ਜਾਇਦਾਦ ਇਕੱਠੀ ਕਰਨੀ ਸ਼ੁਰੂ ਕਰਦਾ ਹੈ। ਦਿਨ ਵਿੱਚ ਨਾ ਜਾਣੋ ਕਿੰਨੇ ਸੁਪਨੇ ਵੇਖ ਛੱਡਦਾ ਹੈ। ਉਸ ਨੂੰ ਪੂਰਾ ਕਰਨ ਲਈ ਫਿਰ ਸੁਪਨੇ ਲੈਂਦਾ ਹੈ। ਉਸ ਦੇ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਕੌਣ ਸਾਥੀ ਬਣਦਾ ਹੈ? ਕਿਤਾਬਾਂ। ਇਹ ਕਿਤਾਬਾਂ ਹੀ ਹਨ ਜਿਹੜੀਆਂ ਆਪਣੇ ਵਿੱਚ ਸੁਪਨਿਆਂ ਨੂੰ ਸਾਕਾਰ ਕਰਨ ਦਾ ਜਾਦੂ ਛੁਪਾਈ ਬੈਠੀਆਂ ਹਨ। ਇਹਨਾਂ ਨੂੰ ਪੜ੍ਹ ਕੇ ਹੀ ਉਹ ਨਵੇਂ-ਨਵੇਂ ਢੰਗ ਤਰੀਕੇ ਸਿੱਖਦਾ ਹੈ। ਇਹਨਾਂ ਢੰਗਾਂ ਤੇ ਅਮਲ ਕਰਕੇ ਉਹ ਆਪਣੀ ਮੰਜ਼ਿਲ ਵੱਲ ਵਧਦਾ ਹੈ। ਉਸ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਪਹਿਲੀ ਪੌੜੀ ਵੀ ਕਿਤਾਬਾਂ ਅਤੇ ਅਖੀਰਲੀ ਪੌੜੀ ਵੀ ਕਿਤਾਬਾਂ ਹਨ। ਸਭਨਾ ਦਾ ਹਨ ਇਹ ਸਰਮਾਇਆ, ਲੋੜ ਪੈਣ ਤੇ ਕੰਮ ਇਹ ਆਇਆ। ਹਰ ਖੇਤਰ ਵਿੱਚ ਸਫਲ ਬਣਾਵਣ, ਅਗਿਆਨਤਾ ਘਰ ਤੋਂ ਦੂਰ ਭਜਾਵਣ। ਅੱਜ ਕੱਲ੍ਹ ਲੋਕ ਘਰ ਦੀ ਖੂਬਸੂਰਤੀ ਅੰਦਰ ਪਏ ਸਾਜ਼ੋ ਸਾਮਾਨ, ਰੰਗ ਬਰੰਗੀਆਂ ਟਾਈਲਾਂ ਅਤੇ ਰੰਗਾਂ ਦੇ ਜੋੜ ਆਦਿ ਨਾਲ ਹੀ ਮਾਪਦੇ ਹਨ। ਬੁਨਿਆਦੀ ਲੋੜਾਂ, ਰਹਿਣ-ਸਹਿਣ ਅਤੇ ਖਾਣ-ਪੀਣ ਵਾਲੇ ਘਰ ਬਾਰੇ ਅਕਸਰ ਇਹੀ ਕਿਹਾ ਜਾਂਦਾ ਹੈ ਕਿ ਚੰਗਾ ਖਾਂਦਾ ਪੀਂਦਾ ਘਰ ਹੈ। ਜਿਹੜੇ ਲੋਕ ਬੌਧਿਕਤਾ ਦੇ ਰਾਹੇ ਤੁਰਦੇ ਹਨ, ਉਹਨਾਂ ਨੂੰ ਸਿਰਫ ਉਹੀ ਘਰ ਚੰਗਾ ਲੱਗਦਾ ਹੈ ਜਿਸ ਵਿੱਚ ਕਿਤਾਬਾਂ ਦੀ ਅਮੀਰੀ ਹੋਵੇ, ਕਿਤਾਬਾਂ ਨੂੰ ਪੂਜਿਆ ਜਾਂਦਾ ਹੋਵੇ। ਜਿਨ੍ਹਾਂ ਨੇ ਗਿਆਨ ਦੀ ਦੌਲਤ ਪਾਉਣੀ ਹੋਵੇ, ਉਹਨਾਂ ਨੂੰ ਕਿਤਾਬਾਂ ਦੀ ਉਂਗਲੀ ਫੜਨੀ ਹੀ ਪੈਂਦੀ ਹੈ। ਚਲੋ ਆਓ ਅਸੀਂ ਇੱਕ ਘਰ ਨੂੰ ਲੈ ਲਈਏ। ਜੇ ਅਸੀਂ ਸਾਰੇ ਕਮਰਿਆਂ ਨੂੰ ਧਿਆਨ ਵਿੱਚ ਰੱਖੀਏ ਤਾਂ ਹਿਸਾਬ ਬਿਲਕੁਲ ਸਾਫ਼ ਹੈ ਕਿ ਘਰ ਦੀ ਹਰ ਨੁੱਕਰ ਕਿਤਾਬਾਂ ਦੀ ਹੀ ਦੇਣ ਹੈ। ਉਹ ਕਿਵੇਂ? ਚਲੋ ਦੇਖੋ। ਨਕਸ਼ਾ ਬਣਾਉਣ ਵਾਲਾ ਕਿਤਾਬਾਂ ਪੜ੍ਹ ਕੇ ਹੀ ਨਕਸ਼ਾ ਬਣਾਉਣ ਦੇ ਕਾਬਿਲ ਹੋਇਆ। ਰਸੋਈ ਘਰ ਵਿੱਚ ਖਾਣਿਆਂ ਸੰਬੰਧੀ ਜਾਣਕਾਰੀ ਕਿੱਥੋਂ ਮਿਲੀ? ਕਿਤਾਬਾਂ ਤੋਂ। ਡਰਾਇੰਗ ਰੂਮ ਵਿੱਚ ਮਹਿਮਾਨਾਂ ਨੂੰ ਬਿਠਾਉਣ ਭਾਵ ਮਹਿਮਾਨ ਨਿਵਾਜ਼ੀ ਦਾ ਸਲੀਕਾ ਕਿੱਥੋਂ ਸਿੱਖਿਆ? ਕਿਤਾਬਾਂ ਤੋਂ। ਸੌਣ ਵਾਲੇ ਕਮਰੇ ਵਿੱਚ ਲਏ ਸੁਪਨਿਆਂ ਨੂੰ ਸਾਕਾਰ ਕਰਨ ਦਾ ਰਾਹ ਕਿਸ ਨੇ ਦਿਖਾਇਆ? ਇਹਨਾਂ ਕਿਤਾਬਾਂ ਨੇ। ਬਾਹਰ ਦਿਲ ਖਿੱਚਵੇਂ ਲਾਅਨ ਦੇ ਵਿੱਚ ਲੱਗੇ ਬੂਟਿਆਂ ਦੀ ਜਾਣਕਾਰੀ ਕਿਸ ਨੇ ਦਿੱਤੀ? ਕਿਤਾਬਾਂ ਨੇ। ਗੱਲ ਕੀ, ਇੱਕ ਘਰ ਦੇ ਨਿਰਮਾਣ ਵਿੱਚ ਕਿਤਾਬਾਂ ਦਾ ਕਿੰਨਾ ਹੱਥ ਹੈ, ਇਸ ਦਾ ਅੰਦਾਜ਼ਾ ਅਸੀਂ ਸਹਿਜੇ ਹੀ ਲਗਾ ਸਕਦੇ ਹਾਂ। ਫਿਰ ਕਿਤਾਬਾਂ ਦੀ ਘਰ ਵਿੱਚ ਕਿੰਨੀ ਅਤੇ ਕਿਹੋ ਜਿਹੀ ਜਗ੍ਹਾ ਹੋਣੀ ਚਾਹੀਦੀ ਹੈ, ਸ਼ਾਇਦ ਇਹ ਦੱਸਣ ਦੀ ਲੋੜ ਨਹੀਂ। ਆਮ ਤੌਰ ਤੇ ਪੜ੍ਹਾਈ ਦਾ ਸੰਬੰਧ ਜਮਾਤਾਂ ਪਾਸ ਕਰਨ ਤੇ ਹੀ ਆ ਕੇ ਖਤਮ ਹੋ ਜਾਂਦਾ ਹੈ। ਡਿਗਰੀ ਪਾ ਲਈ ਤਾਂ ਬਸ ਮੰਜ਼ਲ ਪਾ ਲਈ। ਬਹੁਤੇ ਮਾਂ-ਬਾਪ ਵੀ ਇਹੀ ਸਮਝਦੇ ਹਨ ਕਿ ਕੋਰਸ ਦੀਆਂ ਕਿਤਾਬਾਂ ਹੀ ਬਸ ਜ਼ਰੂਰੀ ਹਨ। ਜੇ ਬੱਚਾ ਆਪਣੇ ਸਿਲੇਬਸ ਦੀਆਂ ਕਿਤਾਬਾਂ ਤੋਂ ਇਲਾਵਾ ਕਿਸੇ ਕਿਤਾਬ ਦੀ ਮੰਗ ਕਰਦਾ ਹੈ ਤਾਂ ਕਈ ਹੀ ਨਹੀਂ, ਬਹੁਤੇ ਘਰਾਂ ਦੀ ਸੋਚ ਉਸ ਨੂੰ ਐਵੇਂ ਪੈਸੇ ਬਰਬਾਦ ਕਰਨਾ ਹੀ ਹੁੰਦੀ ਹੈ। ਚਲੋ ਮੰਨ ਲੈਂਦੇ ਹਾਂ ਕਿ ਜਿਸ ਘਰ ਦੀ ਮਾਇਕ ਸਥਿਤੀ ਚੰਗੀ ਨਹੀਂ ਹੈ, ਤਾਂ ਸ਼ਾਇਦ ਇਸ ਨੂੰ ਜਾਇਜ਼ ਕਿਹਾ ਜਾ ਸਕਦਾ ਹੈ, ਪਰ ਆਰਥਿਕ ਸਥਿਤੀ ਚੰਗੀ ਹੋਣ ਦੇ ਬਾਵਜੂਦ ਇਹੋ ਜਿਹਾ ਵਰਤਾਓ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅਗਿਆਨਤਾ ਦੇ ਖੂਹ ਵਿੱਚ ਧੱਕਣਾ ਹੈ। ਕਿਤਾਬਾਂ ਤੇ ਖਰਚ ਕਰਨਾ ਅਸਲ ਵਿੱਚ ਪੈਸਿਆਂ ਦੀ ਚੌਗੁਣਾ ਵਸੂਲੀ ਕਰਨਾ ਹੈ। ਜਿਸ ਘਰ ਵਿੱਚ ਕਿਤਾਬਾਂ ਵਸਦੀਆਂ ਹਨ, ਉਹ ਘਰ ਹਰ ਪਾਸਿਓਂ ਖੁਸ਼ਗਵਾਰ ਮਾਹੌਲ ਵਿੱਚ ਰਹਿੰਦਾ ਹੈ। ਅਸਲੀ ਮਾਇਨਿਆਂ ਵਿੱਚ ਪੜ੍ਹੇ ਲਿਖੇ ਲੋਕ ਘਰ ਦੇ ਨਿਰਮਾਣ ਤੋਂ ਪਹਿਲਾਂ ਪੂਜਾ ਘਰ ਦੇ ਨਾਲ-ਨਾਲ ਕਿਤਾਬਾਂ ਰੱਖਣ ਦੀ ਜਗ੍ਹਾ ਵੀ ਨਕਸ਼ੇ ਵਿੱਚ ਸੋਚ ਲੈਂਦੇ ਹਨ, ਕਿਉਂਕਿ ਉਹ ਇਸ ਕਰੂਪ ਸੱਚ ਤੋਂ ਪਰੇ ਹੁੰਦੇ ਹਨ ਕਿ ਅਗਰ ਨੈਟ ਹੈ ਤਾਂ ਕਿਸੇ ਕਿਤਾਬ ਦੀ ਲੋੜ ਨਹੀਂ, ਸਾਰੀ ਜਾਣਕਾਰੀ ਨੈਟ ਤੋਂ ਹੀ ਮਿਲ ਜਾਵੇਗੀ। ਇਸ ਤੋਂ ਉਲਟ ਬਿਨਾਂ ਕਿਤਾਬਾਂ ਦੇ ਘਰ ਵਾਲੇ ਇਸ ਗੱਲ ਤੋਂ ਜਾਣਦੇ ਬੁੱਝਦੇ ਵੀ ਅਣਜਾਣ ਬਣੇ ਰਹਿੰਦੇ ਹਨ ਕਿ ਕਿਤਾਬਾਂ ਚਰਿੱਤਰ ਦੀਆਂ ਪਹਿਰੇਦਾਰ ਹੁੰਦੀਆਂ ਹਨ, ਨੈਟ ਵਾਂਗ ਬੱਚਿਆਂ ਨੂੰ ਭਟਕਣ ਨਹੀਂ ਦਿੰਦੀਆਂ। ਬਾਹਰਲੇ ਮੁਲਕਾਂ ਵਿੱਚ ਜਿੱਥੇ ਮਾਂ-ਬਾਪ ਆਉਣ ਵੇਲੇ ਬੱਚੇ ਦੇ ਭਵਿੱਖ ਬਾਰੇ ਸੁਪਨੇ ਲੈਂਦੇ ਹਨ, ਉੱਥੇ ਉਸ ਲਈ ਕਿਤਾਬਾਂ ਦੇ ਸੁਪਨੇ ਵੀ ਲਏ ਜਾਂਦੇ ਹਨ। ਕਿਤਾਬਾਂ ਦੀ ਚੋਣ ਵੀ ਕਰਕੇ ਰੱਖ ਲਈ ਜਾਂਦੀ ਹੈ ਕਿ ਕਿਸ ਸਟੇਜ ਤੇ ਕਿਹੜੀ ਕਿਤਾਬ ਉਸ ਲਈ ਠੀਕ ਰਹੇਗੀ। ਇਹ ਸੋਚ ਉਹਨਾਂ ਲਈ ਬੜੀ ਫਾਇਦੇਮੰਦ ਸਿੱਧ ਹੁੰਦੀ ਹੈ। ਇਸੇ ਲਈ ਇਹਨਾਂ ਮੁਲਕਾਂ ਵਿੱਚ ਬੱਚਿਆਂ ਦੇ ਹੱਥਾਂ ਵਿੱਚ ਕਿਤਾਬਾਂ ਆਮ ਦੇਖਣ ਨੂੰ ਮਿਲਦੀਆਂ ਹਨ। ਸਫ਼ਰ ਵੇਲੇ ਬੈਗ ਵਿੱਚ ਕਿਤਾਬਾਂ ਦੀ ਜਗ੍ਹਾ ਪਹਿਲਾਂ ਬਣਾ ਲਈ ਜਾਂਦੀ ਹੈ। ਮਾਪਿਆਂ ਨੂੰ ਬੱਚੇ ਦੇ ਕੁਝ ਬਣਨ ਦੇ ਸੁਪਨੇ ਲੈਣ ਤੋਂ ਪਹਿਲਾਂ ਬਚਪਨ ਵਿੱਚ ਹੀ ਉਸ ਦੀ ਕਿਤਾਬਾਂ ਨਾਲ ਦੋਸਤੀ ਕਰਵਾ ਦੇਣੀ ਚਾਹੀਦੀ ਹੈ। ਫਿਰ ਸਾਰੀ ਉਮਰ ਇਸ ਦੋਸਤ ਦੇ ਸਹਾਰੇ ਛੱਡ ਕੇ ਉਹਨਾਂ ਨੂੰ ਫਿਕਰ ਨਹੀਂ ਹੋਵੇਗਾ ਕਿ ਉਹਨਾਂ ਦਾ ਬੱਚਾ ਕਿਸੇ ਗਲਤ ਸੰਗਤ ਵਿੱਚ ਨਾ ਫਸ ਜਾਵੇ। ਜਿਸ ਘਰ ਵਿੱਚ ਕਿਤਾਬਾਂ ਦਾ ਵਾਸਾ ਹੁੰਦਾ ਹੈ, ਉਸ ਘਰ ਦੀ ਹਰ ਖਿੜਕੀ, ਹਰ ਦਰਵਾਜ਼ੇ ਅਤੇ ਹਰ ਰੋਸ਼ਨਦਾਨ ਤੋਂ ਸਕਾਰਾਤਮਕ ਕਿਰਨਾਂ ਪ੍ਰਕਾਸ਼ ਦੇ ਘਰ ਦੇ ਜੀਆਂ ਵਿੱਚ ਤੂੰ ਤੂੰ ਮੈਂ ਮੈਂ ਦਾ ਮੌਕਾ ਹੀ ਨਹੀਂ ਬਣਦਾ। ਜੇ ਕਿਸੇ ਜੀਅ ਦਾ ਸੁਭਾਅ ਗਰਮ ਵੀ ਹੈ ਤਾਂ ਕਿਤਾਬ ਉਸ ਨੂੰ ਆਪਣੇ ਵੱਲ ਮੋੜ ਲੈਂਦੀ ਹੈ। ਲੜਾਈ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ। ਜਿਸ ਹੱਥ ਵਿੱਚ ਕਿਤਾਬ ਹੁੰਦੀ ਹੈ, ਉਸ ਉੱਤੇ ਇੰਨਾ ਸਕਾਰਾਤਮਕ ਪ੍ਰਭਾਵ ਪੈਂਦਾ ਹੈ ਕਿ ਹੌਲੀ-ਹੌਲੀ ਸੁਭਾਅ ਵਿੱਚ ਬਦਲਾਅ ਆਉਂਦਾ ਜਾਂਦਾ ਹੈ। ਅਜੋਕੇ ਯੁੱਗ ਵਿੱਚ ਆਧੁਨਿਕਤਾ ਸਿਰ ਕੱਢ ਕੇ ਬੋਲ ਰਹੀ ਹੈ। ਜੇ ਘਰਾਂ ਵਿੱਚ ਕਿਤਾਬਾਂ ਨੂੰ ਥਾਂ ਨਾ ਮਿਲੀ ਤਾਂ ਆਉਣ ਵਾਲੀਆਂ ਪੀੜ੍ਹੀਆਂ ਦਾ ਰੱਬ ਹੀ ਰਾਖਾ। ਸਮਝਦਾਰ ਲੋਕ ਇਸ ਆਉਣ ਵਾਲੇ ਤੂਫਾਨ ਦੇ ਖਤਰੇ ਨੂੰ ਮਹਿਸੂਸ ਕਰ ਰਹੇ ਹਨ। ਉਹ ਇਸ ਵੱਲ ਕਾਫੀ ਤਵੱਜੋ ਦੇ ਰਹੇ ਹਨ। ਹੁਣ ਜਨਮ ਦਿਨ ਤੇ ਜਾਣ ਵਾਲੇ ਮਹਿੰਗੇ ਤੋਹਫਿਆਂ ਨੂੰ ਚੰਗੀਆਂ ਕਿਤਾਬਾਂ ਵਿੱਚ ਤਬਦੀਲ ਕਰ ਦੇਣਾ ਚਾਹੀਦਾ ਹੈ, ਤਾਂ ਜੋ ਹਰ ਘਰ ਵਿੱਚ ਕਿਤਾਬਾਂ ਦੇ ਨਾਲ-ਨਾਲ ਸਲੀਕੇ ਨਾਲ ਰਹਿਣ ਅਤੇ ਬੋਲਚਾਲ ਨੂੰ ਜਗ੍ਹਾ ਮਿਲ ਸਕੇ। ਬੱਚਿਓ, ਕਿਤਾਬਾਂ ਦੇ ਸਾਥੀ ਬਣ ਜਾਵੋ, ਹਰ ਭੇਤ ਜ਼ਿੰਦਗੀ ਦਾ ਪਾਵੋ, ਪੜ੍ਹੇ ਇਲਮ ਤੇ ਅਮਲ ਹੈ ਕਰਕੇ ਸਹੀ ਸੇਧ ਜੀਵਨ ਦੀ ਪਾਓ। ਕੀ ਸਿੱਖਿਆ? ਜ਼ਿੰਦਗੀ ਵਿੱਚ ਸਫਲਤਾ ਦੀਆਂ ਉਚਾਈਆਂ ਪਾਉਣ ਦਾ ਰਾਜ਼ ਕਿਤਾਬਾਂ ਹਨ।